ਬਈ ਕਿਸਾਨ ਦੋਸਤੋ, ਕਣਕ ਦੀ ਫਸਲ ਦੇ ਉੱਤੇ ਇੱਕ ਖਾਸ ਫੰਗੀਸਾਈਡ ਸਪਰੇਅ ਕਰਨ ਦੇ ਨਾਲ ਝਾੜ ਦੇ ਵਿੱਚ ਚਾਰ ਪੰਜ ਕੁਇੰਟਲ ਤੱਕ ਦਾ ਵਾਧਾ ਜਿਹੜਾ ਕਿੱਲੇ 'ਚੋਂ ਹੋ ਜਾਂਦਾ, ਪੰਦਰਾਂ ਹਜ਼ਾਰ ਰੁਪਏ ਤੱਕ ਦੀ ਜਿਹੜੀ ਵਾਧੂ ਬਚਤ ਹੋ ਜਾਂਦੀ ਆ, ਜਿਹਦੇ ਨਾਲ ਤੁਹਾਡੇ ਜਿਹੜੇ ਫਸਲ ਦੇ ਸਾਰੇ ਖਰਚੇ ਨਿਕਲ ਆਉਂਦੇ। ਇਸ ਤਰ੍ਹਾਂ ਦਾ ਦਾਅਵਾ ਕਈ ਵਾਰੀ ਜ਼ਿਮੀਂਦਾਰਾਂ ਦੇ ਨਾਲ ਕਈ ਵਾਰ ਡੀਲਰ ਕਰਦੇ ਨੇ, ਕਈ ਵਾਰੀ ਕੰਪਨੀਆਂ ਦੇ ਜਿਹੜੇ ਕਰਿੰਦੇ ਨੇ, ਜੋ ਸੇਲਜ਼ ਏਜੰਟ ਰੱਖੇ ਹੋਏ ਨੇ ਕੰਪਨੀਆਂ ਨੇ, ਉਹ ਆ ਕੇ ਜ਼ਿਮੀਂਦਾਰਾਂ ਨੂੰ ਸਮਝਾਉਂਦੇ ਨੇ, ਦੱਸਦੇ ਨੇ ਵੀ ਤੂੰ ਇਸ ਤਰ੍ਹਾਂ ਦੀ ਆਹ ਜਿਹੜੀ ਸਪਰੇਅ ਫੰਗੀਸਾਈਡ ਦੀ ਸਪਰੇਅ ਆਪਣੀ ਕਣਕ ਦੇ ਉੱਤੇ ਕਰ, ਇਹਦੇ ਨਾਲ ਜਿਹੜਾ ਤੇਰਾ ਝਾੜ ਹੈ ਪੰਜ ਪਰਸੈਂਟ ਤੱਕ ਵੱਧ ਜੂਗਾ ਅਤੇ ਪੰਦਰਾਂ ਹਜ਼ਾਰ ਰੁਪਏ ਤੱਕ ਦੀ ਜਿਹੜੀ ਵਾਧੂ ਬਚਤ ਹੋ ਜੂ, ਜਿਹਦੇ ਨਾਲ ਤੇਰੀ ਫਸਲ ਦੇ ਸਾਰੇ ਖਰਚੇ ਜਿਹੜੇ ਪੂਰੇ ਹੋ ਜਾਣਗੇ। ਬਾਰਾਂ ਪੰਦਰਾਂ ਸੌ ਰੁਪਏ ਦਾ ਖਰਚਾ ਹੈ, ਪਰ ਪੰਦਰਾਂ ਹਜ਼ਾਰ ਰੁਪਏ ਸੋਲਾਂ ਹਜ਼ਾਰ ਰੁਪਏ ਤੱਕ ਦਾ ਤੈਨੂੰ ਵਾਧੂ ਬਚਤ ਹੋ ਜੂ। ਕਈ ਵਾਰੀ ਜ਼ਿਮੀਂਦਾਰ ਉਹਨਾਂ ਦੀਆਂ ਗੱਲਾਂ ਦੇ ਵਿੱਚ ਆ ਵੀ ਜਾਂਦੇ ਨੇ, ਦਵਾਈ ਸਪਰੇਅ ਕਰ ਵੀ ਲੈਂਦੇ ਨੇ। ਅਤੇ ਜ਼ਿਮੀਂਦਾਰਾਂ ਦੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਵੀ ਆਏ ਸੀਗੇ, ਕਈ ਜ਼ਿਮੀਂਦਾਰ ਪੁੱਛ ਰਹੇ ਸੀ ਵੀ ਕੋਈ ਫੰਗੀਸਾਈਡ ਸਪਰੇਅ ਕਰਨ ਦੇ ਨਾਲ ਝਾੜ ਦੇ ਵਿੱਚ ਵਾਧਾ ਹੋ ਸਕਦਾ ਜਾਂ ਨਹੀਂ ਹੋ ਸਕਦਾ, ਕਿਉਂਕਿ ਕੁਝ ਜ਼ਿਮੀਂਦਾਰਾਂ ਨੇ ਕਮੈਂਟ ਕੀਤੇ ਸੀ ਜੇ ਤਾਂ ਫਿਰ ਉਹ ਕਿਹੜਾ ਫੰਗੀਸਾਈਡ ਆ ਜਿਹਦੇ ਨਾਲ ਝਾੜ ਦੇ ਵਿੱਚ ਵਾਧਾ ਹੋ ਸਕਦਾ, ਕਣਕ ਦੇ ਵਿੱਚ ਕਿਹੜਾ ਫੰਗੀਸਾਈਡ ਆਪਾਂ ਸਪਰੇਅ ਕਰੀਏ। ਸੋ ਇਹਦੇ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਵੀ ਕਿਹੜਾ ਕੋਈ ਇਸ ਤਰ੍ਹਾਂ ਦਾ ਫੰਗੀਸਾਈਡ ਹੈਗਾ ਜਿਹੜਾ ਸਿੱਧੇ ਤੌਰ 'ਤੇ ਕਣਕ ਦੇ ਝਾੜ ਦੇ ਵਿੱਚ ਵਾਧਾ ਕਰ ਸਕਦਾ ਹੋਵੇ ਜਾਂ ਸਿਰਫ ਗੁੰਮਰਾਹਕੁੰਨ ਪ੍ਰਚਾਰ ਹੈ। ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਚੈਨਲ 'ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕੋਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਇੱਕ ਗੱਲ ਤਾਂ ਸਾਫ਼, ਬਿਲਕੁਲ ਸਾਫ਼ ਹੈ ਵੀ ਕੋਈ ਵੀ ਫੰਗੀਸਾਈਡ ਸਿੱਧੇ ਤਰੀਕੇ ਦੇ ਨਾਲ ਆਪਣੀ ਝਾੜ ਦੇ ਵਿੱਚ ਵਾਧਾ ਨਹੀਂ ਕਰ ਸਕਦਾ। ਕੋਈ ਵੀ ਕਰ ਲਓ, ਮਹਿੰਗੇ ਤੋਂ ਮਹਿੰਗਾ ਕਰ ਲਿਓ, ਐਮੀ ਸਟਾਰ ਟੌਪ ਕਰ ਲਓ, ਨਟੀਵੋ ਕਰ ਲਓ, ਕਸਟੋਡੀਆ ਕਰ ਲਓ ਜਾਂ ਇੰਪੈਕਟ ਐਕਸਟਰਾ ਵਗੈਰਾ ਜ਼ਿਮੀਂਦਾਰ ਕਰ ਰਹੇ ਨੇ, ਜਿਹੜਾ ਮਰਜ਼ੀ ਫੰਗੀਸਾਈਡ ਤੁਸੀਂ ਸਪਰੇਅ ਕਰ ਲਓ, ਸਿੱਧੇ ਤੌਰ 'ਤੇ ਝਾੜ ਦੇ ਵਿੱਚ ਕੋਈ ਵੀ ਵਾਧਾ ਨਹੀਂ ਕਰਦਾ। ਹਾਂ, ਇਸ ਤਰ੍ਹਾਂ ਇਹਨੂੰ ਸਮਝਣ ਦੇ ਲਈ ਆਪਾਂ ਥੋੜ੍ਹਾ ਹੋਰ ਮਤਲਬ ਅੱਗੇ ਚੱਲਦੇ ਹਾਂ। ਤੁਹਾਡੇ ਮੰਨ ਲਓ ਦੋ ਖੇਤ ਨੇ, ਦੋ ਖੇਤਾਂ ਦੇ ਵਿੱਚੋਂ ਇੱਕ ਖੇਤ ਦੇ ਵਿੱਚ ਤੁਸੀਂ ਫੰਗੀਸਾਈਡ ਦੀ ਸਪਰੇਅ ਕੀਤੀ ਆ, ਇੱਕ ਦੇ ਵਿੱਚ ਨਹੀਂ ਕੀਤੀ। ਹੁਣ ਜਿਹੜੇ ਫ ਖੇਤ ਦੇ ਵਿੱਚ ਫੰਗੀਸਾਈਡ ਦੀ ਸਪਰੇਅ ਕੀਤੀ ਆ, ਮੰਨ ਲਓ ਉਸ ਦਾ ਜਦੋਂ ਆਪਾਂ ਫਸਲ ਵੱਢੀ ਉਹਦਾ ਝਾੜ ਵੱਧ ਆ ਗਿਆ, ਜਿਹਦੇ ਵਿੱਚ ਨਹੀਂ ਸਪਰੇਅ ਕੀਤੀ ਉਹਦਾ ਝਾੜ ਘੱਟ ਆਇਆ। ਹੁਣ ਇਹਦਾ ਕਾਰਨ ਕੀ ਹੋ ਸਕਦਾ? ਦੇਖੋ, ਕਾਰਨ ਇਹਦਾ ਇਹ ਹੈ, ਇੱਕੋ ਇੱਕ ਕਾਰਨ ਹੈ, ਜ਼ਿਮੀਂਦਾਰ ਸਾਰੇ ਹੀ ਜਾਣਦੇ ਨੇ ਬਈ ਜਿਹੜੇ ਖੇਤ ਦੇ ਵਿੱਚ ਸਪਰੇਅ ਕੀਤੀ ਸੀ ਉੱਥੇ ਫੰਗਸ ਕੰਟਰੋਲ ਹੋ ਗਈ, ਫੰਗਸ ਦਾ ਹਮਲਾ ਹੋਇਆ, ਫੰਗਸ ਕੰਟਰੋਲ ਹੋ ਗਈ, ਇਸ ਕਰਕੇ ਝਾੜ ਦੇ ਵਿੱਚ ਜਿਹੜਾ ਵਾਧਾ ਹੋ ਗਿਆ। ਜਿਸ ਖੇਤ ਦੇ ਵਿੱਚ ਸਪਰੇਅ ਨਹੀਂ ਕੀਤੀ ਸੀ ਉੱਥੇ ਫੰਗਸ ਦਾ ਹਮਲਾ ਹੋਇਆ, ਹਮਲਾ ਹੋਣ ਦੇ ਨਾਲ ਬੂਟਾ ਕੁਛ ਸਟਰੈਸ ਵਿੱਚ ਆਇਆ, ਉਹਨੇ ਪੂਰੀ ਖੁਰਾਕ ਨਹੀਂ ਬਣਾਈ, ਇਸ ਕਰਕੇ ਉੱਥੇ ਝਾੜ ਜਿਹੜਾ ਕੁਝ ਹੱਦ ਤੱਕ ਘੱਟ ਗਿਆ।
ਪਰ ਜੇਕਰ ਫੰਗਸ ਦਾ ਹਮਲਾ ਬਿਲਕੁਲ ਨਾ ਹੋਵੇ, ਦੋਵੇਂ ਖੇਤਾਂ ਦੇ ਵਿੱਚ ਫੰਗਸ ਦਾ ਹਮਲਾ ਨਹੀਂ ਹੁੰਦਾ, ਤਾਂ ਝਾੜ ਦੇ ਵਿੱਚ ਕੋਈ ਫਰਕ ਨਹੀਂ ਆਉਂਦਾ, ਭਾਵੇਂ ਤੁਸੀਂ ਸਪਰੇਅ ਕੀਤੀ ਆ ਅਤੇ ਭਾਵੇਂ ਨਹੀਂ ਕੀਤੀ। ਜਿਹੜੇ ਖੇਤ ਦੇ ਵਿੱਚ ਸਪਰੇਅ ਕੀਤੀ ਆ ਉਹਦਾ ਵੀ ਸੇਮ ਝਾੜ ਹੋਊਗਾ, ਜਿਹਦੇ ਵਿੱਚ ਸਪਰੇਅ ਨਹੀਂ ਕੀਤੀ ਉਹਦਾ ਵੀ ਉਨਾ ਹੀ ਝਾੜ ਹੋਊਗਾ, ਜੇ ਫੰਗਸ ਦਾ ਅਟੈਕ ਨਹੀਂ ਆਉਂਦਾ ਤਾਂ। ਇਹਦਾ ਮਤਲਬ ਕੀ ਆ ਵੀ ਝਾੜ ਵਧਾਉਣ ਦੇ ਵਿੱਚ ਫੰਗੀਸਾਈਡ ਦਾ ਕੋਈ ਰੋਲ ਨਹੀਂ ਹੈਗਾ, ਫੰਗੀਸਾਈਡ ਫੰਗਸ ਨੂੰ ਕੰਟਰੋਲ ਕਰਦਾ। ਇਹ ਆ ਵੀ ਫੰਗਸ ਆਪਣੇ ਝਾੜ ਨੂੰ ਪ੍ਰਭਾਵਿਤ ਕਰ ਦਿੰਦੀ ਆ। ਜੇ ਆਪਾਂ ਫੰਗੀਸਾਈਡ ਦੀ ਸਪਰੇਅ ਕੀਤੀ ਆ ਤਾਂ ਜਿਹੜਾ ਆਪਣਾ ਝਾੜ ਜ਼ਰੂਰ ਵਧੂਗਾ, ਜੇਕਰ ਫੰਗਸ ਆਉਂਦੀ ਆ ਤਾਂ। ਹੁਣ ਇਹ ਵੀ ਦੇਖੋ, ਨਹੀਂ ਪਤਾ ਲੱਗਦਾ ਕਈ ਵਾਰੀ ਜ਼ਿਮੀਂਦਾਰਾਂ ਨੂੰ, ਪੂਰਾ ਇੰਨਾ ਜ਼ਿਆਦਾ ਨਹੀਂ ਸਮਝ ਆਉਂਦੀ ਵੀ ਫੰਗਸ ਦਾ ਅਟੈਕ ਹੋ ਗਿਆ ਜਾਂ ਨਹੀਂ ਹੋ ਗਿਆ, ਕਿਉਂਕਿ ਫੰਗਸ ਜਿਹੜੀ ਜਦੋਂ ਅਟੈਕ ਕਈ ਵਾਰੀ ਮਤਲਬ ਜਦੋਂ ਜ਼ਿਆਦਾ ਅਟੈਕ ਆਉਂਦਾ ਉਦੋਂ ਆਪਾਂ ਨੂੰ ਪਤਾ ਚੱਲਦਾ, ਤਾਂ ਉਸ ਵੇਲੇ ਕਈ ਵਾਰੀ ਨੁਕਸਾਨ ਹੋ ਚੁੱਕਿਆ ਹੁੰਦਾ। ਸੋ ਜ਼ਿਆਦਾ ਜ਼ਿਮੀਂਦਾਰ ਇਸ ਗੱਲ ਦੇ ਹੱਕ ਵਿੱਚ ਨੇ ਬਈ ਫੰਗਸ ਦਾ ਅਟੈਕ ਦੇਖੇ ਬਿਨਾਂ ਹੀ ਸਪਰੇਅ ਕਰਦੇ ਹੋ। ਜੇ ਤਾਂ ਤੁਸੀਂ ਇੰਨੇ ਚੇਤਨ ਹੈਗੇ ਹੋ, ਪੂਰਾ ਆਲਾ ਦੁਆਲਾ ਆਪਣਾ ਗੌਰ ਰੱਖਦੇ ਹੋ, ਏਰੀਏ ਦੇ ਵਿੱਚ ਦੇਖਦੇ ਹੋ, ਪਤਾ ਕਰਦੇ ਰਹਿੰਦੇ ਹੋ ਵੀ ਕਿਤੇ ਫੰਗਸ ਦਾ ਅਟੈਕ ਹੈਗਾ ਜਾਂ ਨਾ ਹੈਗਾ, ਫਿਰ ਤਾਂ ਤੁਸੀਂ ਮੌਕੇ 'ਤੇ ਸਪਰੇਅ ਕਰਕੇ ਬਚਤ ਕਰ ਸਕਦੇ ਹੋ। ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ, ਜ਼ਿਆਦਾ ਗੌਰ ਨਹੀਂ ਰੱਖਦੇ, ਤਾਂ ਫਿਰ ਬਈ ਤੁਸੀਂ ਫੰਗਸ ਦਾ ਅਟੈਕ ਬਿਨਾਂ ਦੇਖੇ ਪਹਿਲਾਂ ਸਪਰੇਅ ਕਰਦੇ ਹੋ। ਉਹਦੇ ਨਾਲ ਕੀ ਹੈ, ਵੀਹ ਦਿਨ ਤੱਕ, ਵੀਹ ਪੱਚੀ ਦਿਨ ਤੱਕ ਫੰਗਸ ਦਾ ਜਿਹੜਾ ਅਟੈਕ ਜੇਕਰ ਆਉਂਦਾ ਵੀ ਹੈ ਤਾਂ ਤੁਹਾਡੀ ਫਸਲ ਦੇ ਉੱਤੇ ਨੁਕਸਾਨ ਨਹੀਂ ਕਰ ਸਕਦਾ। ਫਸਲ ਦੀ ਤੁਹਾਡੀ ਬਚਤ ਰਹੂਗੀ, ਝਾੜ ਦੇ ਵਿੱਚ ਵਾਧਾ ਹੋਊਗਾ ਹੀ ਹੋਊਗਾ। ਜੇਕਰ ਤੁਹਾਨੂੰ ਪਤਾ ਹੀ ਪਤਾ ਬਿਲਕੁਲ ਨਹੀਂ ਚੱਲਦਾ, ਤੁਸੀਂ ਨਹੀਂ ਗੌਰ ਰੱਖਦੇ ਜਾਂ ਤੁਹਾਨੂੰ ਨਹੀਂ ਸਮਝ ਆਉਂਦੀ ਵੀ ਫੰਗਸ ਦਾ ਅਟੈਕ ਆਇਆ ਜਾਂ ਨਾ ਆਇਆ, ਫਿਰ ਫੰਗਸ ਦਾ ਅਟੈਕ ਆ ਗਿਆ, ਤੁਹਾਨੂੰ ਲੇਟ ਪਤਾ ਚੱਲਿਆ, ਤਾਂ ਝਾੜ ਦੇ ਵਿੱਚ ਤੁਹਾਡਾ ਨੁਕਸਾਨ ਹੋਊਗਾ। ਸੋ ਇੰਨੀ ਹੀ ਗੱਲ ਹੈ, ਇੰਨੀ ਹੀ ਧਿਆਨ ਦੇਣ ਵਾਲੀ ਗੱਲ ਹੈ। ਬਹੁਤ ਸਾਰੇ ਜ਼ਿਮੀਂਦਾਰ ਇਸੇ ਗੱਲ ਦੇ ਹੀ ਹੱਕ ਵਿੱਚ ਨੇ, ਉਹ ਅਟੈਕ ਦੀ ਵੇਟ ਨਹੀਂ ਕਰਦੇ, ਉਹ ਧਿਆਨ ਰੱਖਦੇ ਨੇ ਵੀ ਇਸ ਵੇਲੇ ਜਦੋਂ ਫਸਲ ਤਕਰੀਬਨ ਨਿਸਰ ਚੁੱਕਦੀ ਹੈ ਉਸ ਵੇਲੇ ਜ਼ਿਆਦਾ ਜ਼ਿਮੀਂਦਾਰ ਸਪਰੇਅ ਕਰ ਹੀ ਦਿੰਦੇ ਨੇ। ਅਤੇ ਇਹ ਤੁਹਾਡੇ 'ਤੇ ਮੁਨਹਸਰ ਹੈ, ਜੇਕਰ ਤੁਸੀਂ ਬਹੁਤ ਜ਼ਿਆਦਾ ਚੇਤਨ ਹੋ, ਬਹੁਤ ਜ਼ਿਆਦਾ ਧਿਆਨ ਰੱਖਦੇ ਹੋ, ਤਾਂ ਫਸਲ ਨੂੰ ਆਪਣੀ ਫੰਗਸ ਦੇ ਅਟੈਕ ਤੋਂ ਆਉਣ ਤੋਂ ਪਹਿਲਾਂ ਬਚਾ ਸਕਦੇ ਹੋ। ਸਪਰੇਅ ਕਰ ਦੋਗੇ ਇਮੀਡੀਏਟਲੀ ਤਾਂ ਤੁਹਾਡੀ ਫਸਲ ਦਾ ਨੁਕਸਾਨ ਨਹੀਂ ਹੋਊਗਾ। ਜੇਕਰ ਤੁਸੀਂ ਇੰਨਾ ਧਿਆਨ ਨਹੀਂ ਕਰ ਸਕਦੇ ਜਾਂ ਤੁਹਾਨੂੰ ਕਈ ਵਾਰੀ ਕੋਈ ਮੰਨ ਲਓ ਫੰਗਸ ਦਾ ਅਟੈਕ ਆ ਗਿਆ, ਦੋ ਦਿਨ ਤੁਹਾਨੂੰ ਸਮਾਂ ਨਹੀਂ ਲੱਗਿਆ, ਤਾਂ ਵੀ ਤੁਹਾਡਾ ਨੁਕਸਾਨ ਜਿਹੜਾ ਹੋ ਜਾਣਾ। ਸੋ ਇੰਨੀ ਹੀ ਗੱਲ ਆ, ਇੰਨੀ ਹੀ ਸਮਝਣ ਵਾਲੀ ਗੱਲ ਹੈ। ਫੰਗ ਕੋਈ ਵੀ ਉੱਲੀ ਨਾਸ਼ਕ ਸਿੱਧੇ ਤੌਰ 'ਤੇ ਆਪਣਾ ਝਾੜ ਦੇ ਵਿੱਚ ਵਾਧਾ ਨਹੀਂ ਕਰਦਾ, ਨਾ ਹੀ ਆਪਣੀ ਕੋਈ ਇਸ ਤਰ੍ਹਾਂ ਦੀ ਕੰਪਨੀ ਹੈਗੀ ਆ ਜਿਹੜੀ ਤੁਹਾਨੂੰ ਇਹ ਦਾਅਵਾ ਕਰ ਸਕੇ ਵੀ ਫੰਗੀਸਾਈਡ ਸਿੱਧੇ ਤੌਰ 'ਤੇ ਜਿਹੜਾ ਝਾੜ ਦੇ ਵਿੱਚ ਵਾਧਾ ਕਰੂਗਾ।
ਝਾੜ ਦੇ ਵਿੱਚ ਜਿਹੜਾ ਵਾਧਾ ਹੋਣਾ ਉਹ ਜ਼ਰੂਰੀ ਤੱਤਾਂ ਦੀ ਪੂਰਤੀ ਦੇ ਨਾਲ ਹੁੰਦਾ। ਨਾਈਟ੍ਰੋਜਨ ਹੈ, ਫਾਸਫੋਰਸ ਹੈ, ਪੋਟਾਸ ਹੈ, ਬੋਰਨ ਹੈ, ਜ਼ਿੰਕ ਹੈ। ਇਹਨਾਂ ਤੱਤਾਂ ਦੀ ਜਦੋਂ ਆਪਾਂ ਫਸਲ ਦੇ ਵਿੱਚ ਪੂਰਤੀ ਰੱਖਦੇ ਹਾਂ ਤਾਂ ਝਾੜ ਜਿਹੜਾ ਪੂਰਾ ਹੁੰਦਾ। ਝਾੜ ਨੂੰ ਪ੍ਰਭਾਵਿਤ ਕਰਨ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਜਿਸ ਤਰ੍ਹਾਂ ਤੇਲ ਹੈ, ਉੱਲੀ ਹੈ, ਇਹ ਚੀਜ਼ਾਂ ਝਾੜ ਨੂੰ ਪ੍ਰਭਾਵਿਤ ਕਰਦੀਆਂ ਨੇ। ਜਦੋਂ ਆਪਾਂ ਕੋਈ ਵੀ ਦਵਾਈ, ਭਾਵੇਂ ਫੰਗਸ ਵਾਲੀ ਦਵਾਈ ਹੈ, ਭਾਵੇਂ ਜਿਹੜੀ ਤੇਲੇ ਵਾਲੀ ਦਵਾਈ ਹੈ, ਜਦੋਂ ਉਹਨੂੰ ਆਪਾਂ ਉਸ ਭਾਵੇਂ ਕੀਟ ਦੇ ਵਾਸਤੇ ਚਾਹੇ ਫੰਗਸ ਦੇ ਵਾਸਤੇ ਵਰਤਾਂਗੇ ਤਾਂ ਉਹਨੂੰ ਉਹ ਕੰਟਰੋਲ ਕਰਦੀ ਹੈ। ਸੋ ਸਿੱਧੇ ਰੂਪ ਦੇ ਵਿੱਚ ਨਹੀਂ, ਅਸਿੱਧੇ ਰੂਪ ਦੇ ਵਿੱਚ ਜਿਹੜੀ ਆਪਣੀ ਫੰਗੀਸਾਈਡ ਝਾੜ ਨੂੰ ਵਧਾਉਂਦੀ ਹੈ। ਕੋਈ ਵੀ ਕੰਪਨੀ ਇਹ ਦਾਅਵਾ ਨਹੀਂ ਕਰ ਸਕਦੀ ਵੀ ਸਿੱਧੇ ਰੂਪ ਦੇ ਵਿੱਚ ਸਾਡੀ ਕੰਪਨੀ ਦੀ ਦਵਾਈ ਹੈ ਜਿਹੜੀ ਝਾੜ ਨੂੰ ਵਧਾਉਂਦੀ ਆ। ਸੋ ਇੰਨੀ ਕੁ ਗੱਲ ਹੈ, ਇਹ ਹੁਣ ਤੁਹਾਡੇ 'ਤੇ ਮੁਨਹਸਰ ਹੈ ਤੁਸੀਂ ਕਿਸ ਤਰ੍ਹਾਂ, ਜੇਕਰ ਇੰਨੇ ਚੇਤਨ ਹੈਗੇ ਹੋ ਵੀ ਫੰਗਸ ਆਉਣ ਤੋਂ ਪਹਿਲਾਂ ਪਹਿਲਾਂ ਸਪਰੇਅ ਕਰ ਦਿਓਗੇ ਤਾਂ ਤਾਂ ਤੁਸੀਂ ਮੌਕੇ 'ਤੇ ਸਪਰੇਅ ਕਰਕੇ ਬਚਾ ਸਕਦੇ ਹੋ। ਜੇ ਫੰਗਸ ਨਹੀਂ ਆਈ ਤਾਂ ਤੁਸੀਂ ਦਵਾਈ ਦੇ ਪੈਸੇ ਬਚਾ ਲਓਗੇ। ਫਿਰ ਦਵਾਈ ਦੇ ਜਿਹੜੇ ਪੈਸਾ ਖਰਚਾ ਆਉਂਦਾ, ਕਿਉਂਕਿ ਦਵਾਈਆਂ ਵੀ ਕਾਫੀ ਮਹਿੰਗੀਆਂ ਨੇ, ਦਵਾਈ ਦੀ ਬਚਤ ਤੁਸੀਂ ਕਰ ਲਓਗੇ। ਪਰ ਜਿੱਥੋਂ ਤੱਕ ਆਪਣੇ ਪੰਜਾਬ ਦੇ ਜ਼ਿਮੀਂਦਾਰਾਂ ਦੇ ਬਾਰੇ ਆਪਾਂ ਜਾਣਦੇ ਹਾਂ, ਉਹ ਤਕਰੀਬਨ ਸਾਰੇ ਹੀ ਫੰਗਸ ਆਉਣ ਤੋਂ ਪਹਿਲਾਂ ਜਾਂ ਫੰਗਸ ਦੇ ਵੇਲੇ ਸਪਰੇਅ ਕਰ ਦਿੰਦੇ ਨੇ। ਸੋ ਇਹ ਹੁਣ ਤੁਹਾਡੇ 'ਤੇ ਮੁਨਹਸਰ ਹੈ, ਜੇਕਰ ਤੁਸੀਂ ਇੰਨੇ ਚੇਤਨ ਹੋ ਤਾਂ ਦਵਾਈ ਦੀ ਬਚਤ ਕਰ ਸਕਦੇ ਹੋ ਜੇ ਅਟੈਕ ਨਹੀਂ ਆਉਂਦਾ। ਜੇ ਅਟੈਕ ਆ ਗਿਆ ਮੌਕੇ 'ਤੇ ਤੁਸੀਂ ਸਪਰੇਅ ਕਰਕੇ ਵੀ ਬਚਤ ਕਰ ਸਕਦੇ ਹੋ। ਸੋ ਇਹ ਤੁਹਾਡੇ 'ਤੇ ਮੁਨਹਸਰ ਹੈ ਕਿਸ ਤਰ੍ਹਾਂ ਤੁਸੀਂ ਉਹਨੂੰ ਲੈਂਦੇ ਹੋ। ਸੋ ਦੋਸਤੋ, ਅੱਜ।